ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿੰਨੇ ਵੀ ਇਸ ਵੀਡੀਓ ਨੂੰ ਸਾਡੇ ਫੇਸਬੁੱਕ ਮਾਧਿਅਮ ਰਾਹੀਂ, YouTube ਰਾਹੀਂ ਦੇਖ ਰਹੇ ਨੇ, ਸਾਰੇ ਦਾ ਧੰਨਵਾਦ ਕਰਦੇ ਆ। ਤੇ ਪਿੰਡ ਖੁੱਡੀ ਕਲਾਂ, ਜ਼ਿਲ੍ਹਾ ਬਰਨਾਲਾ, ਤੇ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਫੁੱਟਬਾਲ ਦੇ ਵਿੱਚ ਖਾਸ ਕਰਕੇ, ਕਿਉਂਕਿ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਇਸ ਗਰਾਊਂਡ ਦੇ ਵਿੱਚ ਫੁੱਟਬਾਲ ਖੇਡੀ ਜਾ ਰਹੀ ਹੈ ਨਾ। ਤੇ ਟੀਮ ਨੇ ਵੀ ਪ੍ਰਦਰਸ਼ਨ ਜਿਹੜਾ ਬਹੁਤ ਵਧੀਆ ਕੀਤਾ ਪਹਿਲੇ ਸਮਿਆਂ ਦੇ ਵਿੱਚ, ਤੇ ਵਿਦੇਸ਼ਾਂ ਦੀ ਦੌੜ ਦੇ ਵਿੱਚ ਜਾਂ ਆਪਾਂ ਅੱਜ ਕੱਲ੍ਹ ਦੇ ਰੁਝੇਵੇਂ ਬਹੁਤ ਵੱਧ ਗਏ ਤੇ ਮੁੰਡੇ ਫੁੱਟਬਾਲ ਦੇ ਨਾਲ ਟੁੱਟਦੇ ਜਾ ਰਹੇ ਨੇ। ਪਰ ਇੱਕ ਨਵਾਂ ਉਪਰਾਲਾ ਕੀਤਾ ਸਾਡਾ ਭਰਾ ਗੁਰੀ ਆ ਖੁੱਡੀ ਵਾਲਾ, ਤੇ ਜਿਹਨੇ ਕੈਂਪ ਲਾਇਆ ਖੁੱਡੀ ਦੇ ਗਰਾਊਂਡ ਦੇ ਵਿੱਚ। ਬੇਨਤੀ ਆ ਸਾਰੇ ਨਗਰ ਨੂੰ ਵੀ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਵੱਧ ਤੋਂ ਵੱਧ ਜੋੜੋ ਤਾਂ ਕਿ ਉਹ ਫੋਨਾਂ ਤੋਂ ਦੂਰ ਹੋ ਸਕਣ, ਕਿਉਂਕਿ ਫੋਨ ਵੀ ਇੱਕ ਬਹੁਤ ਵੱਡੀ ਬਿਮਾਰੀ ਆ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਆ। ਤੇ ਬੱਚੇ ਜੇ ਗਰਾਊਂਡ ਨਾਲ ਜੁੜਨਗੇ ਤਾਂ ਸਿਹਤ ਪੱਖੋਂ ਵੀ ਤੰਦਰੁਸਤ ਰਹਿਣਗੇ, ਮੈਂਟਲੀ ਵੀ ਤੰਦਰੁਸਤ ਰਹਿਣਗੇ। ਤੇ ਹੋਰ ਵੀ ਜਿੰਨੇ ਵੀ ਭਰਾ ਸਾਡੀ ਇਹ ਵੀਡੀਓ ਦੇਖ ਰਹੇ ਨੇ, ਸਾਡਾ ਮਕਸਦ ਇਹੀ ਹੈ ਵੀਡੀਓ ਪਾਉਣ ਦਾ ਵੀ ਆਪਾਂ ਵੱਧ ਤੋਂ ਵੱਧ ਜਵਾਕਾਂ ਨੂੰ ਇਹ ਖੇਡ ਗਰਾਊਂਡ ਦੇ ਨਾਲ ਜੋੜੀਏ। ਜੇ ਕੋਈ ਭਰਾ ਸਹਿਯੋਗ ਦੇਣਾ ਚਾਹੁੰਦਾ ਇਹਨਾਂ ਬੱਚਿਆਂ ਦੇ ਲਈ, ਸਾਰੇ ਨਗਰ ਨੂੰ ਬੇਨਤੀ ਆ, ਜਿੰਨੇ ਜੋਗੇ ਵੀ ਹੈਗੇ ਆ ਤੇ ਉਹ ਵੀ ਜਿਹੜਾ ਦੇ ਸਕਦਾ ਹੈਗਾ। ਹਾਂ, ਜੇ ਕੋਈ ਬੰਦਾ ਉੱਪਰ ਆ ਕੇ ਕਹਿਣਾ ਚਾਹੁੰਦਾ ਵੀ ਮੈਂ ਸਾਰੀ ਬਾਗਡੋਰ ਸੰਭਾਲਣੀ ਆ ਤੇ ਸਾਰੀ ਪ੍ਰੋਵਾਈਡ ਕਰਾਵਾਂਗੇ, ਉਹ ਵੀ ਜਿਹੜਾ ਕਰਾ- ਅਹ ਕਰਵਾ ਸਕਦਾ ਹੈਗਾ। ਵਿਦ ਪ੍ਰੂਫ ਆਪਾਂ ਸਾਰਾ ਕੁਝ ਦਿਆ ਕਰਾਂਗੇ ਹਰ ਮਹੀਨੇ, ਮਹੀਨੇ ਦੇ ਮਹੀਨੇ। ਤੇ ਕੈਂਪ ਲਗਾਤਾਰ ਦੋ ਮਹੀਨੇ ਤਾਂ ਚੱਲਣਾ ਹੀ ਚੱਲਣਾ ਹੈਗਾ। ਤੇ ਜੇ ਵਧੀਆ ਰਿਸਪੌਂਸ ਮਿਲਿਆ ਪਿੰਡ ਦਾ, ਹੋਰ ਮੁੰਡੇ ਵੀ ਜੁੜਦੇ ਆ, ਤੇ ਉਹ ਲੱਗਦਾ ਵੀ ਇਹ ਸ- ਅਹ ਸਾਲ ਭਰ ਜਿਹੜਾ ਚੱਲਿਆ ਕਰੂਗਾ। ਤੇ ਖਾਸ ਕਰਕੇ ਚੌਦਾਂ ਬਾਰਾਂ ਸਾਲਾਂ ਵਾਲੇ, ਚੌਦਾਂ ਸਾਲਾਂ ਵਾਲੇ, ਸੋਲਾਂ ਸਤਾਰਾਂ ਸਾਲਾਂ ਵਾਲੇ ਛੋਟੇ ਬੱਚਿਆਂ ਨੂੰ ਆਪਾਂ ਜ਼ਰੂਰ ਇਹਨਾਂ ਖੇਡ ਗਰਾਊਂਡਾਂ ਦੇ ਨਾਲ ਜੋੜੀਏ। ਇੱਕ ਵਾਰੀ ਮਾੜਾ ਜਿਹਾ ਘੁਮਾ ਦਿਓ।